ਮਾਤਾ ਜੀ ਵਿਚਾਲੇ ਫਿਰ ਤਾਂ ਪਿੱਛੇ ਬੱਚੇ ਪਿੱਛੇ ਥੋੜਾ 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 ਘੇਰਾ ਖੋਲੋ ਥੋੜਾ ਥੋੜਾ। ਗਰਮੀ ਬਾਹਲੀ ਆ ਤਾਂ ਤੁਹਾਨੂੰ ਮੁੜਕਾ ਹੀ ਆਈ ਜਾਣਾ, ਫਾਇਦਾ ਕੀ ਆ? ਖੁੱਲ ਕੇ ਥੋੜਾ ਖੁੱਲ ਕੇ ਇੰਜੋਏ ਕਰਨਾ। ਪਿੱਛੇ ਕੁਰਸੀਆਂ ਪਿੱਛੇ ਕਰ ਲਓ ਥੋੜੀਆਂ ਥੋੜੀਆਂ। ਜਿਨ੍ਹਾਂ ਨੇ ਬੈਠ ਕੇ ਮੇਲਾ ਦੇਖਣਾ ਉਹ ਬੈਠ ਕੇ ਦੇਖ ਸਕਦੇ, ਜਿਨ੍ਹਾਂ ਨੇ ਨੱਚਣਾ ਪਲੀਜ਼ ਸਪੈਸ਼ਲੀ ਬੇਨਤੀ ਆ ਥੋੜਾ ਜਿਹਾ ਪਿੱਛੇ ਖੁੱਲ ਕੇ ਨੱਚਣਾ, ਤੇ ਬੱਚਿਆਂ ਨੂੰ ਪਲੀਜ਼ ਪਿੱਛੇ ਥੋੜਾ ਜਿਹਾ। ਤੇ ਬੱਗਾ ਢੋਲੀ ਗਰੁੱਪ ਇੱਕ ਵਾਰ ਫੇਰ ਯਾਦ ਰੱਖਣਾ ਤੁਸੀਂ ਆਪਣੀ ਜ਼ੁਬਾਨ ਤੇ, ਨਾਮ ਦੁਬਾਰਾ ਦੁਬਾਰਾ ਰਿਪੀਟ ਕਰਨਾ, ਬੱਗਾ ਢੋਲੀ। ਤੇ ਪਲੀਜ਼ ਬੇਨਤੀ ਹੈ ਸਰਪੰਚ ਸਾਹਿਬ ਵੱਲੋਂ ਕਿ ਬੋਲੀ ਪਾਉਣੀ ਹੋਈ ਕਿਸੇ ਮਾਤਾ ਭੈਣ ਨੇ ਤਾਂ ਬੋਲੀ ਪਾ ਸਕਦੀ ਹੈ ਉੱਤੇ ਆ ਕੇ, ਸਟੇਜ ਤੇ ਆ ਕੇ, ਤੇ ਪੰਜ ਸੌ ਰੁਪਏ ਮੈਨੂੰ ਜਮ੍ਹਾਂ ਕਰਾ ਦਿਓ, ਬੋਲੀ ਪਾ ਦਿਓ। ਆਏ ਠੀਕ ਹੈ। ਤੇ ਪਲੀਜ਼ ਨੱਚ ਟੱਪ ਕੇ।
ਹਲੇ ਹਲੇ।
ਹਾਂਜੀ, ਨਗਰ ਮੂਸਾ ਦੀਆਂ ਸਾਡੀਆਂ।